ਤੇਲ ਗਰਮ ਹੋ ਚੁੱਕਿਆ ਸਾਡਾ ਤੇ ਆ ਕਰੇਲੇ ਆ, ਤੇ ਇਹਨਾਂ ਨੂੰ ਗਰਮ ਤੇਲ 'ਚ ਅਸੀਂ ਭੁੰਨਾਂਗੇ, ਚੰਗੀ ਤਰ੍ਹਾਂ ਫਰਾਈ ਕਰਨੇ ਆ। ਆ ਇਹਨਾਂ ਨੇ ਸਾਡੇ ਪਤਲੇ ਪਤਲੇ ਆਲੂ ਕੱਟ ਲੈਣੇ ਆ। ਹੁਣ ਚੰਗੀ ਤਰ੍ਹਾਂ ਹਿਲਾਵਾਂਗੇ, ਹਰੀਆਂ ਮਿਰਚਾਂ ਪਾ ਕੇ। ਮੁੜ ਕੇ ਅਸੀਂ ਜਿੰਨੀ ਸਾਨੂੰ ਲੋੜ ਆ ਲੂਣ ਦੀ, 1.5 ਚਮਚਾ ਲੂਣ ਪਾਵਾਂਗੇ, ਕਿਉਂਕਿ ਕਰੇਲੇ ਜਦੋਂ ਆਪਾਂ ਧੋਤੇ ਸੀ, ਉਹਦੇ ਵਿੱਚ ਅੱਧਾ ਨਿੰਬੂ, 1 ਚਮਚਾ ਲੂਣ ਦਾ ਪਾ ਕੇ ਚੰਗੀ ਤਰ੍ਹਾਂ ਧੋਤੇ ਸੀ। ਫਿਰ ਨਾ ਕੜਤਨ ਜਿੰਨੀ ਵੀ ਸਾਰੀ ਬਾਹਰ ਆ ਜਾਂਦੀ ਆ, ਕੌੜੇ ਨਹੀਂ ਹੁੰਦੇ ਫਿਰ ਖਾਣ 'ਚ। ਨਿੰਬੂ ਜ਼ਰੂਰ ਅੱਧਾ ਪਾਉਣਾ ਚਾਹੀਦਾ ਨਿਚੋੜ ਕੇ। ਤੇਲ ਗਰਮ ਹੋ ਚੁੱਕਿਆ ਸਾਡਾ ਤੇ ਆ ਕਰੇਲੇ ਆ, ਤੇ ਇਹਨਾਂ ਨੂੰ ਗਰਮ ਤੇਲ 'ਚ ਅਸੀਂ ਭੁੰਨਾਂਗੇ, ਚੰਗੀ ਤਰ੍ਹਾਂ ਫਰਾਈ ਕਰਨੇ ਆ। ਆ ਇਹਨਾਂ ਨੇ ਸਾਡੇ ਪਤਲੇ ਪਤਲੇ ਆਲੂ ਕੱਟ ਲੈਣੇ ਆ। ਹੁਣ ਚੰਗੀ ਤਰ੍ਹਾਂ ਹਿਲਾਵਾਂਗੇ, ਹਰੀਆਂ ਮਿਰਚਾਂ ਪਾ ਕੇ। ਮੁੜ ਕੇ ਅਸੀਂ ਜਿੰਨੀ ਸਾਨੂੰ ਲੋੜ ਆ ਲੂਣ ਦੀ, 1.5 ਚਮਚਾ ਲੂਣ ਪਾਵਾਂਗੇ, ਕਿਉਂਕਿ ਕਰੇਲੇ ਜਦੋਂ ਆਪਾਂ ਧੋਤੇ ਸੀ, ਉਹਦੇ ਵਿੱਚ ਅੱਧਾ ਨਿੰਬੂ, 1 ਚਮਚਾ ਲੂਣ ਦਾ ਪਾ ਕੇ ਚੰਗੀ ਤਰ੍ਹਾਂ ਧੋਤੇ ਸੀ। ਫਿਰ ਨਾ ਕੜਤਨ ਜਿੰਨੀ ਵੀ ਸਾਰੀ ਬਾਹਰ ਆ ਜਾਂਦੀ ਆ, ਕੌੜੇ ਨਹੀਂ ਹੁੰਦੇ ਫਿਰ ਖਾਣ 'ਚ। ਨਿੰਬੂ ਜ਼ਰੂਰ ਅੱਧਾ ਪਾਉਣਾ ਚਾਹੀਦਾ ਨਿਚੋੜ ਕੇ।